ਦੀਦੀ, ਮੈਂ ਤਾਂ ਡਰਦੀ ਉਹਨੂੰ ਪੁੱਛਦੀ ਵੀ ਨਹੀਂ ਆ ਕਿ ਮੁੜ ਘੁੜ ਕੇ ਨਾ ਫੇਰ ਉਹੀ ਗੱਲ ਆਉਂਦੀ ਆ। ਹੁਣ ਤੁਹਾਨੂੰ ਤੇ ਪਤਾ ਵਾ ਸਾਡੇ ਸਾਹਮਣੇ ਕੀ ਕੁਝ ਕਰਦੀ ਆ ਉਹ, ਤੇ ਉਹ ਪਤਾ ਨਹੀਂ ਵਿਚਾਰਾ ਕਿੰਨਾ ਕੁ ਦੁਖੀ ਹੋਣਾ ਵਾ, ਉਹਨੂੰ ਕਿੰਨਾ ਕੁ ਸਤਾਉਂਦੀ ਹੋਣੀ ਅੰਦਰੋਂ ਅੰਦਰੀ।
ਸੰਦੀਪ, ਇਸੇ ਕਰਕੇ ਨਾ ਮੈਂ ਨਹੀਂ ਲਵਲੀ ਨੂੰ ਪੁੱਛਿਆ ਹੈਗਾ।
ਤੇ ਤੈਨੂੰ ਦਾਲ ਹੀ ਮਿਲਣੀ ਆ, ਖਾਣੀ ਆ ਤੇ ਖਾ, ਨਹੀਂ ਤੇ ਜਾ, ਉਹ ਰਸਤਾ ਜਾਂਦਾ ਹੀ।
ਮੈਂ ਚੱਲ ਜਾ ਫਿਰ? ਸੱਚੀ ਮੈਂ ਚੱਲ ਜਾਣਾ ਈ।
ਚੱਲ ਜਾ ਫਿਰ, ਮੈਨੂੰ ਗਿਆਨੀ ਉੱਥੇ ਬੜੇ ਤੇਰੇ ਖੁਸ਼ ਹੋਣਾ ਜਾਂਦੇ ਆ ਵੀ ਚਾਅ ਚੜਨਾ ਉਹਨਾਂ ਨੂੰ ਵੀ ਇੱਥੋਂ ਵੀ ਇਦਾਂ ਲੜ ਕੇ ਗਈ ਤੇ ਉੱਥੋਂ ਵੀ ਆ ਗਈ ਇਦਾਂ ਹੀ।
ਉਹ ਚੰਗਾ ਠੀਕ ਆ ਵਾ ਬਾਬਾ, ਤੁਸੀਂ ਇਹੋ ਹੀ ਕਹੋ ਤੇ ਫਿਰ ਤੂੰ ਮੈਨੂੰ ਜੰਮਦੀ ਨਾ।
ਵਾਹਵਾ ਟਾਈਮ ਹੋਇਆ ਸੀ ਤੇਰੀਆਂ ਜੱਲੀਆਂ ਜਿਹੀਆਂ ਸੁਣੀਆਂ ਨੂੰ।
ਭਾਬੀ, ਤੂੰ ਤੇ ਸੂਟ ਹੀ ਬੜਾ ਸੋਹਣਾ ਪਾਇਆ ਵਾ, ਤੇ ਕਿੱਥੋਂ ਲੈਣੀ ਆ ਸੂਟ?
ਮੈਂ ਬਥੇਰੇ ਸਵਾਉਂਦੀ ਰਹਿੰਦੀ ਸੂਟ।
ਬੇਟੇ ਮੂੰਹ ਤੇਰਾ ਕੀ ਕਰਾਂ ਮੈਂ ਤੇਰਾ, ਮੈਨੂੰ ਤਾਂ ਕੋਈ ਪਤਾ ਨਹੀਂ ਲੱਗਦਾ।
ਤੇ ਮੰਮੀ ਮਾਰਦੀ ਦੱਸ ਕਿਉਂ ਆ ਵੀ ਐਵੇਂ? ਉੱਥੇ ਮੈਂ ਉਹਦੇ ਕੋਲ ਚਪੇੜਾਂ ਖਾ ਕੇ ਆਈ ਤੇ ਹੁਣ ਤੂੰ ਡੈ ਪਈ ਐਵੇਂ ਕੁੱਟਣ।